ਇਹ ਇਹ ਬੜੇਵੇਂ ਤੇ ਕਣਕ ਸ਼ੁੱਧ ਪੂਰੀ ਆ ਗਈ ਹਨਾ, ਤੇ ਸਰੋਂ ਤੇ ਮੱਕੀ ਬੜੀ ਪਿਆਰੀ ਚੱਕਿਓ ਮਣੀ ਜੀ,
ਇਹ ਬੜੇਵੇਂ ਆ, ਇਹ ਕਣਕ ਆ ਗਈ। ਮੈਂ ਕਿਹਾ ਜੀ ਪੂਰੀ ਸੁੱਧ। ਇਹ ਸਰੋਂ ਆ ਗਈ। ਮੈਂ ਕਿਹਾ ਜੀ ਮੱਕੀ ਲੋਕ ਵਿੱਚ ਚੌਦਾਂ ਪੰਦਰਾਂ ਕਹਿੰਦੇ ਆ, ਸ਼ਾਮ ਨੂੰ ਫੀਡ ਮੁੱਕੀ, ਤੜਕੇ ਨੂੰ ਪਸ਼ੂ ਦੁੱਧ ਘਟ ਜਾਂਦਾ।
ਮੋਤੀਆਂ ਵਰਗੀ ਮੱਕੀ ਪਈ ਹੈ ਨਾ।
ਇਹ ਜੀ ਬਾਈ ਤਿੰਨ ਤਿੰਨ ਟਾਈਮ ਦੁੱਧ ਨਹੀਂ ਘਟਦਾ ਤਿੰਨ ਡੰਗ ਤੱਕ, ਕਿਉਂਕਿ ਤਾਕਤ ਵਾਲੀਆਂ ਚੀਜ਼ਾਂ ਸਾਰੀਆਂ।
ਓਕੇ ਜੀ, ਤਾਕਤ ਵਾਲੀਆਂ ਚੀਜ਼ਾਂ ਨਾਲ ਬਾਡੀ ਮੇਨਟੇਨ ਕਰ।
ਇਹ ਨਹੀਂ ਵੀ ਉਹ ਫੀਡਾਂ ਨੂੰ ਇਕੱਲੀ ਪ੍ਰੋਟੀਨ ਦੇਤੀ ਤੇ।
ਆਹ ਜੀ, ਇਹਦੇ ਵਿੱਚ ਹੁਣ ਕੀ ਕੁਝ ਪਾ ਕੇ ਤਿਆਰ ਕੀਤੀ ਵੀ ਹੈ?
ਹਾਂਜੀ, ਇਹਦੇ ਵਿੱਚ ਬਾਰਾਂ ਤੋਂ ਤੇਰਾਂ ਚੀਜ਼ਾਂ ਜੀ।
ਬਾਰਾਂ ਤੋਂ ਤੇਰਾਂ ਆਈਟਮਾਂ ਆਹ ਦਿਖਾ, ਫੁੱਲ ਤੇ ਪਿਓਰ ਸ਼ੁੱਧ।
ਬਾਕੀ ਤਾਂ ਤੁਹਾਨੂੰ ਕੁਝ ਦਿਖਾਈ ਦਿੱਤਾ, ਉਹ ਪਿਓਰਿਟੀ ਹੋ ਜੇ। ਇਹ ਨਹੀਂ ਵੀ ਉਹ ਗੰਦ ਮਿਲ ਜਾਂ ਕੋਈ ਸਸਤੀ ਚੀਜ਼ ਲਿਆ ਕੇ ਨਹੀਂ ਪਾਉਂਦੇ, ਘੱਟ ਕਰ ਲਾਂਗੇ, ਥੋੜਾ ਕਰ ਲਓ, ਪਰ ਕਰਾਂਗੇ ਵਧੀਆ ਜੀ।
ਹੂੰ ਓਕੇ ਜੀ, ਓਕੇ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਢਿੱਲਮਾਂਵਾਲਾ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਦੇ ਤਹਿਸੀਲ ਤਪਾ ਦਾ ਪਿੰਡ ਆ। ਅੱਜ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦੇ ਨਾਲ ਨਾਲ ਖੁਰਾਕ ਦੀ ਬਹੁਤ ਜ਼ਰੂਰਤ ਆ। ਅੱਜ ਤੁਹਾਨੂੰ ਮੈਨੂੰ ਵੀ ਬਥੇਰੇ ਫੋਨ ਆਉਂਦੇ ਸੀ ਵੀ ਬਾਈ ਕੋਈ ਖੁਰਾਕ ਦੱਸੋ, ਤੇ ਅੱਜ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੇਣ ਲੱਗੇ ਆਂਗੇ ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ। ਆਪਾਂ ਪਿੰਡ ਢਿੱਲਮਾਂਵਾਲੇ ਪਹੁੰਚੇ, ਸਾਰੀ ਪਸ਼ੂਆਂ ਦੀ ਪ੍ਰੋਪਰ ਖੁਰਾਕ ਜਿਹੜੀ ਆਪ ਦੀ ਤਿਆਰ ਕੀਤੀ ਜਾਂਦੀ ਹੈ, ਚੰਗੀ ਚੰਗੀ ਖੁਰਾਕ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਬਾਈ ਜੀ ਸਤਿ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਜੀ ਨੜਿਨਵੇਂ ਇੱਕ ਸੌ ਇਕਵੰਜਾ ਚੌਦਾਂ ਇੱਕ ਸੌ ਇਕਵੰਜਾ, ਦੂਜਾ ਹੈਗਾ ਪਚਾਨਵੇਂ ਇੱਕ ਸੌ ਸਤੱਤਰ ਚੌਦਾਂ ਇੱਕ ਸੌ ਇਕਵੰਜਾ ਜੀ।
ਹੂੰ ਹੂੰ ਓਕੇ।
ਹਾਂਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ ਜੀ।
ਤੇ ਆਪਣਾ ਪਿੰਡ ਜੀ? ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ।
ਇਹ ਤਪਾ ਮੰਡੀ ਤੋਂ ਚਾਰ ਕਿਲੋਮੀਟਰ ਤੇ ਰਹਿ ਜਾਂਦਾ ਜੀ।
ਤੇ ਇਧਰ ਪੱਖੋ ਕੈਂਚੀਆਂ ਤੋਂ
ਪੱਖੋ ਕੈਂਚੇ ਤੋਂ ਸੱਤ ਕਿਲੋਮੀਟਰ ਹੈ ਜੀ।
ਸੱਤ ਕਿਲੋਮੀਟਰ। ਤੇ ਇਧਰ ਆਲੀ ਕੇ ਹੋਰ ਇਹ ਪਿੰਡਾਂ ਦੇ ਵਿਚਾਲੇ ਪਿੰਡ ਆ ਗਿਆ।
ਹਾਂਜੀ ਹਾਂ, ਵੈਸੇ ਤਾਂ ਨਾਲ ਹੀ ਆ, ਤਾਂ ਸਾਡੇ ਗੁਆਂਢੀ ਆ ਸਾਰੇ।
ਤੇ ਇਧਰਲੇ ਪਾਸੇ ਆ ਗਿਆ ਘੁੰਨਸ ਖੁੱਡੀ।
ਹੁਣ ਸੁਖੁੱਡੀ ਜੀ, ਇੱਧਰ ਮੌੜ ਆ ਗਿਆ।
ਓਕੇ ਜੀ। ਤੇ ਆਪਾਂ ਫੈਕਟਰੀ ਦਾ ਕੰਮ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸਾਨੂੰ ਬਾਈ ਜੀ ਡੇਢ ਕੁ ਸਾਲ ਹੋਇਆ।
ਡੇਢ ਸਾਲ। ਨਵਾਂ ਕੰਮ ਆ ਸਮਝ ਲਓ, ਨਵੇਂ ਸਮਝੋ।
ਹਾਂਜੀ ਹਾਂ
ਤੇ ਵਧੀਆ ਤਜਰਬਾ ਰੱਖਦੇ ਆ ਇਹਦੇ ਬਾਰੇ?
ਬਾਈ ਜੀ, ਡੇਢ ਸਾਲ ਦੇ ਵਿੱਚ ਅਸੀਂ ਜਿਹੜਾ ਫੀਡ ਦਾ ਕੰਮ ਹੈ ਇਹ ਚਾਲੂ ਕੀਤੇ ਨੂੰ ਸਾਨੂੰ ਦੋ ਢਾਈ ਮਹੀਨੇ ਹੋਏ ਆ।
ਅੱਛਾ, ਸਿੱਖਿਆ ਹੀ ਆ ਪਹਿਲਾਂ।
ਉਹਨਾਂ ਚਿਰ ਤਜਰਬੇ ਹੀ ਕੀਤੇ ਆ।
ਓਕੇ ਜੀ।
ਹਾਂਜੀ ਹਾਂ,
ਤੇ ਇੱਕ ਆਪਾਂ ਹੋਰ ਗੱਲ ਕਰ ਲਈਏ, ਜਿਵੇਂ ਆਪਣੇ ਕੋਲੇ ਜਿਹੜਾ ਅਨਾਜ ਹੈਗਾ, ਅਨਾਜ ਫੁੱਲ ਸ਼ੁੱਧ ਹੁੰਦਾ ਗਾ?
ਹਾਂਜੀ ਹਾਂਜੀ ਹਾਂਜੀ। ਅਸਲ ਮੇਨ ਗੱਲ ਹੀ ਇਹ ਹੈ ਜੀ, ਜਿਹੜਾ ਪਹਿਲਾਂ ਵਾਲਾ ਸਮਾਂ ਕੁਛ ਹੋਰ ਸੀ, ਚੱਲ ਜਾਂਦਾ ਸੀ ਪਸ਼ੂ ਸਸਤੇ ਜੀ।
ਹਾਂਜੀ।
ਹੁਣ ਤਾਂ ਹਰੇਕ ਦਾ ਮੰਨ ਕੇ ਚੱਲੋ ਜੀ ਲੱਖ ਤੋਂ ਪਾਰ ਹੀ ਹੈ, ਦੋ ਲੱਖ ਦਾ, ਢਾਈ ਲੱਖ ਦਾ, ਇੱਦਾਂ ਇੱਦਾਂ, ਚਾਹੇ ਗਾਂ ਚਾਹੇ ਮੱਝ ਹੈ ਜੀ।
ਹੂੰ ਲੱਖ ਤੋਂ ਬਾਰੀ। ਹਾਂਜੀ, ਓਕੇ ਜੀ। ਬਾਕੀ ਹਰੇਕ ਬੰਦਾ ਹੁਣ ਜਿਵੇਂ ਅਨਾਜ ਦੇ ਵਿੱਚ ਆਪਾਂ ਲਾ ਲਈਏ, ਜੇ ਕੋਈ ਚੰਗਾ ਪਸ਼ੂ ਢਾਈ ਤੋਂ ਤਿੰਨ ਤਿੰਨ ਲੱਖ ਦੇ ਪਸ਼ੂ ਵਿਕੀ ਜਾਂਦੇ, ਜੇ ਆਪਾਂ ਨੂੰ ਸ਼ੁੱਧ ਖੁਰਾਕ ਪਾਵਾਂਗੇ ਤਾਂ ਤਾਂ ਹੀ ਪਸ਼ੂ ਨੇ ਚੰਗਾ ਬਣਨਾ ਹਨਾ।
ਤੇ ਹਰ ਇੱਕ ਹਰ ਇੱਕ ਬੰਦਾ ਅੱਜ ਕੱਲ੍ਹ ਸ਼ੌਂਕੀ ਬਣ ਚੱਲਿਆ, ਮਾੜਾ ਪਸ਼ੂ ਰੱਖ ਕੇ ਕੋਈ ਰਾਜੀ ਨਹੀਂ, ਹਨਾ। ਹਾਂਜੀ ਹਾਂ, ਕੋਈ ਉੱਲੀ ਵਗੈਰਾ ਵਾਲੀ ਚੀਜ਼ ਪਾਤੀ ਜੋ ਪਸ਼ੂ ਨੂੰ ਨੁਕਸਾਨ ਹੋਣਾ, ਬਿਮਾਰੀ ਬਿਮਾਰੀ ਦਾ ਥਾਂ ਹੀ ਆ।
ਹਾਂਜੀ, ਨੁਕਸ ਆਉਣਾ। ਹਾਂ, ਓਕੇ ਜੀ, ਓਕੇ ਜੀ।
ਸਾਡੇ ਕੋਲ ਤਾਂ ਪਿਆ ਹੀ ਹੈ, ਦੇਖ ਲਓ ਜੀ।
ਜੇ ਆਪਾਂ ਸਟਾਰਟ ਕਰ ਲਈਏ, ਕਿਹੜਾ ਕਿਹੜਾ ਅਨਾਜ ਆਪਾਂ ਪਾ ਕੇ ਫੀਡ ਤਿਆਰ ਕਰਦੇ ਹਾਂ ਜੀ? ਪਹਿਲੇ ਨੰਬਰ ਤੇ ਆ ਗਿਆ ਚੋਕਰ ਹਨਾ, ਸੋਇਆਬੀਨ ਦਾ ਸਿਲਕਾ।
ਨਹੀਂ ਜੀ, ਇਹ ਸੋਇਆਬੀਨ ਦੀ ਹੈਗੀ ਆ, ਸੋਇਆਬੀਨ ਦੀ ਚੂਰੀ ਕਹਿ ਲਓ ਜੀ।
ਹਾਂ, ਤੇ ਇਹ ਛੋਲਿਆਂ ਦਾ ਸਿਲਕ, ਇਹ ਇਹ ਬੜੇਵੇਂ, ਤੇ ਕਣਕ ਸ਼ੁੱਧ ਪੂਰੀ ਆ ਗਈ ਹਨਾ।
ਇਹ ਛੋਲਿਆਂ ਦਾ ਛਿਲਕਾ, ਇਹ ਬੜੇਵੇਂ ਆ, ਇਹ ਕਣਕ ਆ ਗਈ। ਮੈਂ ਕਿਹਾ ਜੀ ਪੂਰੀ ਸੁੱਧ।
ਤੇ ਸਰੋਂ ਤੇ ਮੱਕੀ ਬੜੀ ਪਿਆਰੀ ਚੱਕਿਓ ਮਾੜੀ ਜੀ,
ਇਹ ਸਰੋਂ ਆ ਗਈ। ਮੈਂ ਕਿਹਾ ਜੀ ਮੱਕੀ ਲੋਕ ਵਿੱਚ ਚੌਦਾਂ ਪੰਦਰਾਂ ਪੰਦਰਾਂ ਬੋਚਰ ਪਾਈ ਜਾਂਦੇ, ਜਮਾ ਸੁੱਕੀ ਹੈ ਜੀ।
ਮੋਤੀਆਂ ਵਰਗੀ ਮੱਕੀ ਪਈ ਹੈ ਨਾ। ਓਕੇ, ਜਮਾ ਪਸ਼ੂ। ਇੱਕ ਹੋਰ ਗੱਲ ਆ ਵੀਰੇ, ਬੇਜ਼ਬਾਨਿਆਂ ਨਾਲ ਜਿਹੜਾ ਆਪਾਂ ਖੁਰਾਕ ਮਾੜੀ ਦੇਣੀ ਆ ਤੇ ਉਹ ਆਪਾਂ ਨੂੰ ਪਤਾ ਹੀ ਆ ਫਿਰ।
ਬਿਲਕੁਲ ਬਾਈ, ਜਾਨ ਸਵਾਸਥ ਉਹਨਾਂ ਦੇ ਅੰਦਰ ਵੀ ਚੱਲਦੇ ਆ ਨਾ।
ਬਿਲਕੁਲ, ਹਾਂ, ਸਵਾਸ ਉਹਨਾਂ ਮਹਾਰਾਜ ਨੇ ਉਵੇਂ ਉਹਨਾਂ ਦੇ ਅੰਦਰ।
ਇਹ ਨਹੀਂ ਵੀ ਆਪਾਂ ਬੰਦੇ ਨਾਲ ਕਰਕੇ ਕੋਈ ਪਾਪਾ, ਉਹ ਪਸ਼ੂ ਨਾਲ ਤਾਂ ਉਦੋਂ ਵੱਡਾ ਪਾਪਾ ਬੇਜ਼ਬਾਨਾ ਜੀ।
ਓਕੇ, ਤੇ ਇੱਧਰ ਖਲ ਫਿਰ ਤੁਸੀਂ ਸ਼ੁੱਧ ਸਰੋਂ ਦੀ ਵਰਤਦੇ ਹੋ ਆਪਦੀ?
ਜਿਹੜੀ ਖਲ ਵਾਲੀ ਹੈ ਬਈ ਗੱਲ, ਇੱਕ ਕਾਗਜ਼ ਜਿਹਾ ਨਹੀਂ ਹੁੰਦਾ, ਕਾਗਜ਼ ਜਿਹਾ, ਉਹ 'ਚ ਕੋਈ ਤੰਤ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਤਾਂ ਅੰਤ ਨਹੀਂ ਹੁੰਦਾ। ਓਕੇ, ਮੋਟੀ।
ਇਹ ਮੋਟੀ ਹੈ ਸਰੋਂ, ਇਹਦੇ ਵਿੱਚ ਤੇਲ ਹੈਗਾ।
ਤੇ ਲਾਸਟ ਤੇ ਆ ਗਏ ਚੋਕਰ। ਹੋਰ ਵੀ ਆਪਾਂ ਸਾਰੇ ਅਨਾਜਾਂ ਦੇ ਨਾਂ ਨਹੀਂ ਹਨਾ ਦੱਸ ਸਕਦੇ, ਵਾਧੂ ਪਏ, ਜਿਹੜਾ ਜਿਹਨੂੰ ਚਾਹੀਦਾ, ਜੇ ਕੁਛ ਪਾਉਣਾ, ਜਿਹੜਾ ਕੁਛ ਪਾਉਣਾ ਉਹ ਲੈ ਜੂ ਆਪਾਂ ਇਹ ਤੋਂ।
ਲਾ ਚੋ ਚਲੋ ਐਂ ਤਾਂ ਸਾਰਾ ਕੁਛ ਹੀ ਸਾਰਾ ਕੁਛ ਹੈਗਾ ਜੀ। ਬਾਕੀ ਬਾਕੀ ਨਾ ਕੀ ਹੁੰਦਾ ਵੀ ਕੁਛ ਫਾਰਮੂਲਾ ਵੀ ਹੁੰਦਾ, ਜਿਵੇਂ ਕੋਈ ਪਾਊਡਰ ਵਗੈਰਾ ਇਹਦੇ 'ਚ ਪਾਉਂਦੇ ਹਾਂ ਅਸੀਂ, ਉਹ ਨਹੀਂ ਵੀ ਦੱਸੇ ਜਾਂਦੇ ਹਨਾ।
ਹੂੰ, ਓਕੇ ਓਕੇ, ਹਾਂ ਉਹ ਸਮਝ ਗਿਆ ਮੈਂ ਗੱਲ।
ਤੇ ਉਹ ਨਹੀਂ ਵੀ ਉਹ ਜਿਵੇਂ ਕਿ ਕਹਾਵਤ ਚੱਲਦੀ ਹੈ ਵਿੱਚ ਸਾਰਾ ਕੁਛ ਆ, ਜਿਵੇਂ ਕਹਿ ਦਿੰਦੇ ਜੀ ਉਹ ਫਲਾਨੀ ਫੀਡ ਦੇ ਵਿੱਚ ਯੂਰੀਆ ਆ ਗਿਆ, ਉਹ ਚੀਜ਼ਾਂ ਨਹੀਂ ਬਾਈ ਜੀ।
ਮਿਨੀ ਮਿਕਸਚਰ ਵਗੈਰਾ ਸਾਰਾ ਕੁਛ ਆਪਣੇ ਕੋਲ ਅਵੇਲੇਬਲ। ਹਾਂਜੀ ਹਾਂ, ਉਹ ਚੀਜ਼ਾਂ ਨੇ।
ਉਹ ਤਾਂ ਦਸ ਲੱਖ ਰੁਪਈਆ ਇਨਾਮ ਦੇਵਾਂਗੇ ਜੇ ਕੋਈ ਇਹੋ ਜਿਹੀ ਕੋਈ ਗੰਦੀ ਮੰਦੀ ਚੀਜ਼ ਜੇ
ਹਾਂ, ਇਧਰਲੇ ਪਾਸੇ ਆਇਓ ਮਾੜਾ ਜਿਹਾ। ਜਿਵੇਂ ਆਪਾਂ ਆਹ ਇਹਨੂੰ ਆਪਾਂ ਫੀਡ ਕਹਿ ਲਈਏ ਵੀ ਅਗਲਾ ਜਿਹੜਾ ਆਊਗਾ ਉਹ ਤਾਂ ਆਪਦਾ ਅਨਾਜ ਪਵਾਊ, ਜਿਹੋ ਜਿਹਾ ਗੁੜ ਪਾਊ ਉਹੋ ਜਿਹਾ ਮਿੱਠਾ ਹੋ ਜਾਣਾ, ਹੋ ਜਾਣਾ ਜੀ।
ਉਹੋ ਜਿਹਾ ਮਿੱਠਾ। ਬਿਲਕੁਲ ਬਿਲਕੁਲ ਬਾਈ, ਹਾਂ
ਤੇ ਕਿਉਂਕਿ ਫੀਡ ਅੱਜ ਕੱਲ੍ਹ ਸਸਤੀ ਨਹੀਂ ਬਣਦੀ, ਆਪਾਂ ਨੂੰ ਵੀ ਪਤਾ, ਪਰ ਚੀਜ਼ ਮਿਲ ਜੇ।
ਬਿਲਕੁਲ ਬਾਈ।
ਤੇ ਜਿਹੜੀ ਆਪਾਂ ਆਹ ਫੀਡ ਦੇਖੀ ਜਾਂਦੇ ਹਾਂ ਜੀ, ਇਹ ਆਹ ਜੀ, ਇਹਦੇ ਵਿੱਚ ਹੁਣ ਕੀ ਕੁਛ ਪਾ ਕੇ ਤਿਆਰ ਕੀਤੀ ਵੀ ਹੈ?
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਬਾਰਾਂ ਤੋਂ ਤੇਰਾਂ ਚੀਜ਼ਾਂ ਜੀ।
ਬਾਰਾਂ ਤੋਂ ਤੇਰਾਂ ਆਈਟਮਾਂ ਆਹ ਦਿਖਾਤਾ, ਬਾਕੀ ਨਾਂ ਦੱਸਣ ਲੱਗ ਜਾਈਏ ਜੀ ਆਪਾਂ।
ਬਾਕੀ ਤਾਂ ਤੁਹਾਨੂੰ ਕੁਝ ਦਿਖਾਈ ਦਿੱਤਾ ਨਾ। ਹਾਂ ਵੀ ਬਾਰਾਂ, ਉਹ ਜਦੋਂ ਕੋਈ ਆਊਗਾ ਆਪਾਂ ਸਾਰੇ ਭਰਾਵਾਂ ਨੂੰ ਦੱਸ ਕੇ ਫੇਰ ਇਹ ਤਿਆਰ ਕਰਾਂਗੇ।
ਤੇ ਹੂੰ, ਓਕੇ ਜੀ। ਤੇ ਆਪਣੀ ਫੈਕਟਰੀ ਦਾ ਨਾਂ ਕੀ ਹੈ ਜੀ?
ਇਹ ਜੀ ਆਪਣਾ ਹੈਗੀ ਆ ਵੀ ਪਿੰਡ ਕਿਹੜਾ?
ਅੱਛਾ ਜੀ, ਤੇ ਪਿੰਡ ਤਾਂ ਆਪਾਂ ਬੋਲ ਹੀ ਦਿੱਤਾ। ਤੇ ਫੈਕਟਰੀ ਆਪਣੀ ਇਹ ਲੋਕੇਸ਼ਨ ਕਿੱਥੇ ਹੈਗੀ?
ਇਹ ਰਾਜਾ ਪੱਤੀ ਵਾਲੀ ਦਾਣਾ ਮੰਡੀ ਦੇ ਕੋਲ ਆ ਜੀ।
ਰਾਜਾ ਪੱਤੀ ਦਾਣਾ ਮੰਡੀ ਪੁੱਛ ਕੇ ਆ ਜਾਣਾ। ਬਾਕੀ ਦੀ ਗੱਲ ਨੰਬਰ ਸਕਰੀਨ ਤੇ ਦੋਨੇ ਬਾਈ ਦੇ ਚੱਲੀ ਜਾਂਦੇ ਉਹ।
ਪੁੱਛ ਕੇ ਹਾਂ ਕੋਲੇ ਹੈ।
ਤੇ ਜਿਹੜੀ ਆਪਾਂ ਇਹ ਫੀਡ ਦੇਖੀ ਨੇ, ਪੈਕਿੰਗ ਆਪਾਂ ਕਰਕੇ ਜਾਂਦੀ ਆ, ਗੱਡੀ ਲੋਡ ਹੋਣ ਵਾਲੀ ਆ ਹਨਾ, ਤੇ ਆਪਾਂ ਰੋਕ ਲਿਆ ਤੁਹਾਨੂੰ ਆਏ ਕਰਕੇ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ
ਤੇ ਇਹਦੇ ਵਿੱਚ ਫੁੱਲ ਸ਼ੁੱਧਤਾ ਇਹਦੀ
ਬਾਈ, ਇਹ 'ਚ ਘਾਟ ਹੀ ਨਹੀਂ ਕੋਈ। ਇਹਦੇ ਵਿੱਚ ਕੀ ਹੈ, ਜਿੰਨੀਆਂ ਫੀਡਾਂ ਆਉਂਦੀਆਂ ਨੇ, ਕਿਸੇ ਦਾ ਆਪਾਂ ਨਾਮ ਨਹੀਂ ਲੈਣਾ, ਉਹ ਜਿੰਨੀਆਂ ਫੀਡਾਂ ਆਪਾਂ ਮੰਨ ਲਓ ਪਾਉਂਦੇ ਆ, ਕਹਿੰਦੇ ਆ ਸ਼ਾਮ ਨੂੰ ਫੀਡ ਮੁੱਕ ਗਈ, ਤੜਕੇ ਨੂੰ ਪਸ਼ੂ ਦੁੱਧ ਘਟ ਜਾਂਦਾ।
ਕੋਈ ਵੀ ਘੱਟ? ਹਾਂਜੀ ਹਾਂਜੀ,
ਇਹ ਜੀ ਬਾਈ ਤਿੰਨ ਤਿੰਨ ਟਾਈਮ ਦੁੱਧ ਨਹੀਂ ਘਟਦਾ ਤਿੰਨ ਡੰਗ ਤੱਕ, ਕਿਉਂਕਿ ਤਾਕਤ ਵਾਲੀਆਂ ਚੀਜ਼ਾਂ ਸਾਰੀਆਂ।
ਓਕੇ ਜੀ। ਤਾਕਤ ਵਾਲੀਆਂ ਚੀਜ਼ਾਂ ਨਾਲ ਬਾਡੀ ਮੇਨਟੇਨ ਕਰ।
ਇਹ ਨਹੀਂ ਵੀ ਉਹ ਫੀਡਾਂ ਨੂੰ ਇਕੱਲੀ ਪ੍ਰੋਟੀਨ ਦੇਤੀ ਤੇ ਦੁੱਧ ਲੈ ਲਿਆ।
ਹੂੰ ਹੂੰ
ਤੇ ਦੂਜੇ ਨੰਬਰ ਤੇ ਬਾਈ ਜੀ ਜਿਹੜੇ ਪਸ਼ੂ ਨੇ ਪੈਣੀ ਹੈ, ਉਹ ਪਸ਼ੂ ਲਿੱਸਾ ਨਹੀਂ ਹੁੰਦਾ, ਨਾਲ ਤਿਆਰ ਹੋਊਗਾ, ਜਿਹੜੀ ਆਪਣੀ ਮੇਨ ਗਰੰਟੀ।
ਹੂੰ। ਬਾਕੀ ਦੀ ਗੱਲ ਜਿਵੇਂ ਆਪਣੇ ਫਾਰਮਰ ਭਰਾ ਹੈਗੇ ਆ ਵਿੱਚ, ਜਿਵੇਂ ਕੱਲੀ ਕਣਕ ਪਾਈ ਜਾਂਦੇ ਆ, ਕਣਕ ਵੀ ਪਾਉਣੀ ਕੱਲੀ ਮਾੜੀ ਆ ਹਨਾ ਕਾਫੀ ਹੱਦ ਤਾਈਂ।
ਹਾਂ ਬਿਲਕੁਲ ਜੀ।
ਤੇ ਜਿਹੜਾ ਆਪਾਂ ਦਲਗਾ ਰਿੰਨ ਕੇ ਦਿੰਦੇ ਉਹ ਗੱਲ ਹੋਰ ਆ, ਜਿਹੜੀ ਆਪਾਂ ਸਿੱਧੀ ਚੱਕੀ ਤੇ ਲਗਾਏ ਪਿਹਾ ਕੇ ਦੇਤਾ, ਉਹ ਜਿਹੜੀ ਕਣਕ ਹੈਗੀ ਉਹ ਪਸ਼ੂ ਨੂੰ ਨੁਕਸਾਨਦੇਹ ਆ।
ਹਾਂ
ਤੇ ਜਿਹੜੀ ਗੱਲ ਹੈ ਕਿ ਵੀ ਆਪਾਂ ਇਹਦੇ 'ਚ ਜਿਹੜੀਆਂ ਆਈਟਮਾਂ ਪਾਈਆਂ ਸਾਰੇ ਤੱਤ ਪਸ਼ੂ ਦੇ ਪੂਰੇ ਹੋ ਗਏ, ਤੇ ਸਾਰੇ ਤੱਤ ਪੂਰੇ ਹੋ ਗਏ ਤੇ ਆਪੇ ਉਹਨੇ ਫਿਰ ਪਸ਼ੂ ਨੇ ਦੁੱਧ ਕੱਢਣਾ ਹੀ ਕੱਢਣਾ ਹਨਾ।
ਨੁਕਸਾਨ ਦੇ ਸਾਰੇ ਤੱਤ ਆ ਜੀ ਇਹ। ਬਿਲਕੁਲ ਜੀ, ਇੱਕ ਫਾਰਮੂਲਾ ਹੁੰਦਾ, ਫਾਰਮੂਲਾ ਤਿਆਰ ਹੋ ਕੇ ਫੇਰ ਫੀਡ ਜਿਹੜੀ ਫੀਡ ਆ ਫਿਰ ਤਿਆਰ ਹੁੰਦੀ ਆ, ਫੇਰ ਪਸ਼ੂ ਦੁੱਧ ਦਿੰਦਾ।
ਫੇਰ ਹਾਂਜੀ ਹਾਂਜੀ, ਫੇਰ ਪਸ਼ੂ ਦੁੱਧ ਨਹੀਂ ਆਏ ਨਹੀਂ ਜੀ।
ਇਹ ਨਹੀਂ ਵੀ ਚੱਕ ਕੇ ਪੰਜ ਸੱਤ ਚੀਜ਼ਾਂ ਮਿਲਾ ਕੇ ਇਦਾਂ ਵੀ ਨਹੀਂ ਜੀ ਗੱਲ ਬਣਦੀ ਹੈ ਨਾ।
ਤੇ ਜਿਹੜੀ ਇਹ ਫੀਡ ਹੈਗੀ ਆਪਾਂ ਨੂੰ ਇਹ ਕੁਆਂਟਲ ਜਾਂ ਗੱਟੇ ਦਾ ਆਪਾਂ ਪੰਜਾਹ ਕਿਲੋ ਦਾ ਲਾ ਲਈਏ, ਕਿੰਨੇ ਦੀ ਪੈਂਦੀ ਹੈਗੀ ਇਹ?
ਇਹ ਬਾਈ ਜੀ ਪੰਦਰਾਂ ਸੌ ਦਾ ਗੱਟਾ ਪੰਜਾਹ ਕਿਲੋ ਦਾ, ਤਿੰਨ ਹਜ਼ਾਰ ਨੂੰ ਕੁਆਂਟਲ ਆ ਜੀ।
ਪੰਦਰਾਂ ਸੌ ਦਾ ਗੱਟਾ, ਤਿੰਨ ਹਜ਼ਾਰ ਕੁਆਂਟਲ। ਤੇ ਜਿਹੜਾ ਕੁਆਂਟਲ ਦੀ ਜਿਹੜੀ ਪਹੁੰਚ ਹੈਗੀ ਇਹਦੀ, ਜੇ ਕੋਈ ਮੰਗਵਾਉਂਦਾ ਆਨਲਾਈਨ ਮੰਗਾਉਂਦਾ ਜਾਂ ਆਫਲਾਈਨ ਮੰਗਾਉਂਦਾ ਜਾਂ ਆ ਕੇ ਲੈ ਕੇ ਜਾਂਦਾ, ਪਹੁੰਚ ਇਹਦੇ ਵਿੱਚ ਹੀ ਆ ਜਾਂਦੀ ਤਿੰਨ ਹਜ਼ਾਰ ਦੇ?
ਹਾਂਜੀ ਹਾਂਜੀ ਬਾਈ ਲੋਕਲ ਪਿੰਡਾਂ ਤੇ ਅਸੀਂ ਕਰ ਦਿੰਦੇ ਹਾਂ, ਕੋਈ ਵੱਡੀ ਗੱਲ ਨਹੀਂ।
ਓਕੇ। ਤੇ ਨਹੀਂ ਫਿਰ ਉਹੋ ਜਿਹਾ ਜਿਹੋ ਜਿਹਾ ਕੋਈ ਦੂਰ ਨੇੜੇ ਦਰਾਡੇ ਦਾ ਆਉਂਦਾ ਕੋਈ ਉਹੋ ਜਿਹਾ ਹੋ ਜਾਊਗਾ ਹਨਾ।
ਹਾਂ ਬਿਲਕੁਲ ਬਿਲਕੁਲ।
ਇਹ ਤਿੰਨ ਹਜ਼ਾਰ ਨੂੰ ਪੈ ਜੂ। ਤੇ ਜਿਹੜੀ ਵੀ ਹੋਰ ਫੀਡ ਬਣਾਉਣੀ ਉਹ ਤੁਸੀਂ ਇੱਧਰਲੇ ਪਾਸੇ ਆ ਜਾਓ ਜੀ।
ਉਹ ਫੀਡ ਬਾਈ ਜੀ ਗੱਭਣ ਵਾਲੀ ਫੀਡ ਬਣਾਉਂਦੇ ਅਸੀਂ, ਜਿਹੜੇ ਗੱਭਣ ਪਸ਼ੂਆਂ ਵਾਸਤੇ ਆ, ਹਾਂ, ਤੇ ਇੱਕ ਕਟਰੂਆਂ ਵਾਸਤੇ ਤਿਆਰ ਕਰਦੇ ਆ ਜੀ।
ਹਾਂ, ਅੱਛਾ, ਗੱਭਣ ਵਾਲੀ, ਗੱਭਣ ਵਾਲੀ ਉਹ ਅੱਡੋ ਅੱਡੀ ਹਨਾ, ਕਟਰੂਆਂ ਵਾਸਤੇ ਤਿਆਰ ਕਰਦੇ ਆ।
ਬਿਲਕੁਲ ਜੀ,
ਓਕੇ। ਤੇ ਕਟਰੂਆਂ ਵਾਲੀ ਕਾਸਟ ਕਿੰਨੀ ਕੁ ਪੈ ਜਾਂਦੀ ਜਿਹੜੀ ਆਪਾਂ ਕਟਰੂਆਂ ਵਾਲੀ ਤਿਆਰ ਕਰਦੇ ਹਾਂ
ਹਾਂਜੀ ਹਾਂ। ਜਿਹੜੀ ਅਸੀਂ ਕਟਰੂ ਵਾਲੀ ਤਿਆਰ ਕਰਦੇ ਹਾਂ ਜੀ, ਉਹ ਕਟਰੂ ਦੇ ਵਜਨ ਦੇ ਹਿਸਾਬ ਨਾਲ ਉਹ ਪਾਈਆ ਕੁ ਤੋਂ ਸਟਾਰਟ ਹੁੰਦੀ ਹੈ, ਜਿਵੇਂ ਜਿਵੇਂ ਵੱਡਾ ਉਵੇਂ ਉਵੇਂ
ਵਜਨ ਦੇ ਹਿਸਾਬ ਨਾਲ? ਜਿਵੇਂ ਹੁਣ ਆਪਾਂ ਕਿਸੇ ਕੰਪਨੀ ਦਾ ਨਾਂ ਤਾਂ ਕਾਹਤੋਂ ਲੈਣਾਗਾ, ਜਿਵੇਂ ਕੋਈ ਕੰਪਨੀਆਂ ਦੇ ਆਈ ਜਾਂਦੇ ਕਾਪ ਸਟਾਰਟਰ ਜਾਂ ਹੋਰ, ਉਹੀ ਕੰਮ ਕਰਦੀਆਂ ਫਿਰ ਆਪਣੇ ਕਿ ਉਹਦੇ ਨੂੰ ਬਿਹਤਰ ਕਰਦੀਆਂ ਜੀ ਵੱਧ ਕੇ।
ਬਾਈ ਜੀ ਪੂਰਾ ਵੱਧ ਕੇ ਉਹ ਜ਼ਿਮੀਂਦਾਰ ਭਰਾ ਗਏ, ਇਹ ਤਾਂ ਹੈ ਹੀ ਨਹੀਂ ਵੀ ਵੀ ਚੀਜ਼ ਮਾੜੀ ਦੇ ਦੇਂਗੇ ਹਨਾ।
ਓਕੇ ਜੀ, ਠੀਕ ਹੈ ਜੀ। ਜਾਣੀ ਪਿਓਰਿਟੀ ਦੀ ਫੁੱਲ ਗਾਰੰਟੀ ਹੋ।
ਫੁੱਲ ਪਿਓਰਿਟੀ ਦੀ ਗਾਰੰਟੀ ਹੈ। ਜਿਹਨੂੰ ਜਿਹੜੇ ਨੇ ਇੱਕ ਗੱਲ ਇਹ ਹੈ ਬਾਈ, ਜਿਹੜੇ ਨੇ ਇੱਕ ਵਾਰੀ ਵਰਤ ਲਈ ਉਹ ਹੋਰ ਫੀਡ ਹੀ ਨਹੀਂ ਵਰਤਦਾ, ਕਿਉਂ?
ਹੂੰ, ਓਕੇ ਜੀ।
ਇੱਕ ਤਾਂ ਭਾਅ ਜਾਇਜ਼ ਆ ਗਿਆ ਤੇ ਇੱਕ ਕੰਮ ਵੱਧ ਕਰਦੀ ਹੈ, ਗੱਲਾਂ ਦੋ ਨੇ ਆਪਣੇ ਕੋਲ।
ਇੱਕ ਕੰਮ ਵੱਧ ਕਰਦੇ ਆ। ਤੇ ਬਾਕੀ ਦੀ ਗੱਲ ਅਨਾਜ ਆ ਜਿਹੜਾ ਫੁੱਲ ਤੇ ਪਿਓਰ ਸ਼ੁੱਧ।
ਉਹ ਪਿਓਰਿਟੀ ਹੋ ਜੇ, ਇਹ ਨਹੀਂ ਵੀ ਉਹ ਗੰਦ ਮਿਲ ਜਾਂ ਕੋਈ ਸਸਤੀ ਚੀਜ਼ ਲਿਆ ਕੇ ਨਹੀਂ ਪਾਉਂਦੇ, ਘੱਟ ਕਰ ਲਾਂਗੇ, ਥੋੜਾ ਕਰ ਲਓ, ਪਰ ਕਰਾਂਗੇ ਵਧੀਆ ਜੀ।
ਹੂੰ, ਓਕੇ ਓਕੇ ਜੀ। ਤੇ ਜਿਹੜੀ ਆਪਾਂ ਆਹ ਇੱਧਰ ਅਨਾਜ ਦਿਖਾਤਾ ਸਾਰਾ, ਇਹ ਤਾਂ ਫਿਰ ਜਿਹੋ ਜਿਹੀ ਫੀਡ ਪਾਈ ਆ ਪੈਸੇ ਲਾਈ ਜਾਣੇ ਅਗਲੇ ਨੇ, ਉਹੋ ਜਿਹੀ ਫੀਡ ਬਣੀ ਜਾਣੀ ਹੈ ਹਨਾ, ਉਸ ਤਰੀਕੇ ਦੀ ਫੀਡ ਬਣਨੀ ਹੈ।
ਬਿਲਕੁਲ ਜੀ ਬਿਲਕੁਲ ਹਾਂ।
ਤੇ ਇਹ ਤਿੰਨ ਹਜ਼ਾਰ ਨੂੰ ਵਿੱਚ ਪਹੁੰਚ ਵੀ ਹੋ ਜੂਗੀ, ਦੂਰ ਨੇੜੇ ਦਾ ਉਹੋ ਜਿਹਾ ਹਿਸਾਬ ਕਿਤਾਬ ਹੋ ਜੂਗਾ। ਤੇ ਚੰਗਾ ਅਨਾਜ ਪਾ ਕੇ ਬਾਈਆਂ ਦੀ ਫੀਡ ਤਿਆਰ ਹੁੰਦੀ ਹੈ ਜਿਹੜੀ ਪਿੰਡ ਢਿੱਲਮ ਵਾਲੇ ਚੋਂ ਆਪਾਂ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਆ। ਤੇ ਜਿਹੜੀ ਆਪਾਂ ਖਲ ਪਾਉਣੇ ਉਹ ਆਪਾਂ ਮੈਂ ਇਹਨੂੰ ਗ੍ਰਾਈਂਡ ਕਰਕੇ ਪਾਉਣੇ ਆ, ਸਾਰਾ ਪ੍ਰਬੰਧ ਆਪਣੇ ਕੋਲ, ਸਾਰੀ ਮਸ਼ੀਨਰੀ ਹੈ ਟੋਟਲ ਆ, ਸਾਰੀ ਮਸ਼ੀਨਰੀ ਆ।
ਖਲ ਗ੍ਰਾਈਂਡ ਕਰਕੇ ਪਾਉਂਦੇ ਜੀ। ਹਾਂ ਜੀ, ਸਾਰਾ ਇਹ ਤੋਂ ਲੈ ਕੇ ਸਾਰੀ ਮਸ਼ੀਨਰੀ ਆ ਜਿੰਨੀ ਹੈਗੀ ਆ ਲੱਗੀ ਹੋਈ ਤੁਹਾਡੇ ਸਾਹਮਣੇ ਆ ਜੀ।
ਚੰਗਾ ਬਾਕੀ ਦੀ ਗੱਲ ਸਾਰਾ ਨਾ ਜਿਹੜੀ ਆਪਾਂ ਗੱਲ ਕਰ ਲਈਏ, ਚਾਹੇ ਤੁਸੀਂ ਨਵਾਂ ਕੰਮ ਲਾ ਲਿਓ ਬਾਈ ਦਾ ਰੇਟ 'ਚ ਵੀ ਤੁਹਾਨੂੰ ਫਰਕ ਪੈਣ ਵਾਲਾ ਇੱਥੇ। ਤੇ ਜੇ ਆਪਾਂ ਗੱਲ ਕਰ ਲਈਏ ਜਿਹੜੀ ਸ਼ੁੱਧਤਾ, ਰੇਟ ਘੱਟ ਦੇ ਵਿੱਚ ਵਧੀਆ ਸ਼ੁੱਧਤਾ ਮਿਲਣ ਵਾਲੀ ਹੈ ਹਨਾ ਜੀ।
ਬਈ ਗੱਲ ਇਹ ਹੈ ਜੀ ਵੀ ਇੱਕ ਵਾਰੀ ਇਹਨੂੰ ਉੱਪਰ ਚੱਕਣਾ, ਇਹਦੇ ਚ ਕਮਾਈ ਨਹੀਂ ਕਰਨੀ, ਠੀਕ ਹੈ ਨਾ?
ਹਾਂਜੀ, ਕਮਾਈ ਨਹੀਂ ਕਰਨੀ ਕੇਰਾਂ ਜ਼ਰੂਰ।
ਜੇ ਕਮਾਈ ਵਾਲੇ ਪਾਸੇ ਪਏ ਫਿਰ ਨਾਮ ਨਹੀਂ ਬਣਦਾ ਨਾ, ਫਿਰ ਇਹਦਾ ਨਾਮ ਬਣਾਉਣਾ ਚੀਜ਼।
ਓਕੇ, ਨਾ ਨਹੀਂ ਬਣਦਾ। ਤੇ ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਕਰਿਓ ਸੰਪਰਕ, ਤੇ ਜਿੱਦਾਂ ਮਰਜ਼ੀ ਆਰਡਰ ਹੋਵੇ ਉੱਦਾਂ ਹੀ ਆਪਾਂ ਭੁਗਤਾ ਦਿਆਂਗੇ।
ਬਿਲਕੁਲ ਜੀ ਹਾਂ, ਜਿੰਨਾ ਮਰਜ਼ੀ।
ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਤੇ ਪਿੰਡ ਢਿੱਲਮ ਵਾਲੇ ਚ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ ਆ, ਪਸ਼ੂਆਂ ਦੇ ਰਿਲੇਟਡ ਕਰਕੇ ਦਿੱਤੀ ਆ, ਕਿਉਂਕਿ ਮੇਰੇ ਕੋਲੇ ਵੀ ਕਾਫੀ ਫੋਨ ਆਉਂਦੇ ਸੀਗੇ ਵੀ ਬਾਈ ਸਾਨੂੰ ਕੋਈ ਫੀਡ, ਇੰਨੇ ਬੰਦਿਆਂ ਨੂੰ ਆਪਣੇ ਫੋਨ ਨਹੀਂ ਚੱਕੇ ਜਾਂਦੇ, ਤੇ ਇਹ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੇਤੀ ਆ। ਜੇ ਤੁਸੀਂ ਊਂ ਵੀ ਫੀਡ ਮੰਗਾਉਂਦੇ ਹੋ ਉਹ ਵੀ ਬਾਈ ਦੀ ਫੁੱਲ ਗਾਰੰਟੀ ਹੋਊਗੀ, ਜੇ ਤੁਸੀਂ ਆ ਕੇ ਬਣਾ ਕੇ ਲਿਜਾਂਦੇ ਹੋ ਉਹ ਵੀ ਤਾਂ ਗਾਰੰਟੀ ਹੈਗੀ ਹੈਗੀ ਆ।
ਮੈਂ ਕਿਹਾ ਬਾਈ ਜਿਹੜੇ ਨੇ ਪਾ ਲਈ ਨਾ, ਉਹ ਤੈਨੂੰ ਵੀ ਕਹੂ ਧੰਨਵਾਦ ਤੇਰਾ ਵੀ ਕਿਸੇ ਬੰਦੇ ਨਾਲ ਟਕਰਾਇਆ ਸੀ ਨਾ, ਕਿ ਚੰਗੀ ਚੀਜ਼ ਤਾਂ।
ਧੰਨਵਾਦ, ਓਕੇ ਆ ਜੀ। ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਨੰਬਰ ਫੇਰ ਬੋਲ ਦਿਓ ਜੀ, ਨੰਬਰ ਫੇਰ ਬੋਲੋ।
ਬਿਲਕੁਲ ਜੀ ਬਾਈ ਪਚਾਨਵੇਂ ਇੱਕ ਸੌ ਸੱਤਰ ਚੌਦਾਂ ਇੱਕ ਸੌ ਇਕਵੰਜਾ, ਨੜਿਨਵੇਂ ਇੱਕ ਸੌ ਇਕਵੰਜਾ ਚੌਦਾਂ ਇੱਕ ਸੌ ਇਕਵੰਜਾ ਜੀ।
ਹੂੰ, ਇੱਥੇ ਆਇਓ, ਆ ਕੇ ਤੁਹਾਨੂੰ ਪਤਾ ਲੱਗਣਾ ਵੀ ਕਿਹੜੀ ਚੀਜ਼ ਕਿਵੇਂ ਪਵਾਉਣੀ ਹੈ ਜਾਂ ਆਨਲਾਈਨ ਵੀ ਮੰਗਾਉਣੀ ਹੈ। ਫੁੱਲ ਸ਼ੁੱਧਤਾ ਹੋਊਗੀ, ਘਰੇ ਤੁਹਾਡੇ ਪਹੁੰਚਾਉਣ ਤੱਕ ਦੀ ਬਾਈ ਦੀ ਗਾਰੰਟੀ ਆ। ਤੇ ਦੁੱਧ ਦੀ ਵੀ ਬਾਈ ਕਹਿੰਦਾ ਸਾਡੀ ਗਾਰੰਟੀ ਆ। ਦੁੱਧ ਜੇ ਕੋਈ ਪਸ਼ੂ ਬਾਰਾਂ ਕਿਲੋ ਦਿੰਦੀ ਆ ਤਾਂ ਚੌਦਾਂ ਕਿਲੋ ਬਾਈ ਕਹਿੰਦਾ ਸਾਡੀ ਫੀਡ ਨਾ ਦੇਣੇ ਦੇਣਾ ਦੁੱਧ ਤੇ ਫੈਟ।
ਦੁੱਧ ਤੇ ਫੈਂਟ ਬਾਈ ਦੋਨੇ ਵੱਧਦੇ ਆ, ਜਿਹੜੀ ਮਰਜ਼ੀ ਫੀਡ ਪਾਉਂਦੇ ਆ, ਜਿਹਨੂੰ ਇਹ ਪਾਉਣ ਲੱਗ ਗਏ ਜੀ ਇੱਕ ਪੁਆਇੰਟ ਤਾਂ ਫੈਂਟ ਦਾ ਹੀ ਫਰਕ ਪੈਣਾ ਹੀ ਪੈਣਾ, ਦੁੱਧ ਨੇ ਤਾਂ ਵਧਣਾ ਹੀ ਵਧਣਾ ਹੈਗਾ ਜੀ।
ਹੂੰ, ਓਕੇ। ਇਹਦੇ ਵਿੱਚ ਆਪਾਂ ਦੁਬਾਰਾ ਫੇਰ ਦੱਸ ਦਈਏ, ਜਿਵੇਂ ਆਪਾਂ ਇਹਦੇ ਵਿੱਚ ਜਿਹੜੀ ਫੀਡ ਬਣਾਉਣੀ ਉਹਦੇ ਵਿੱਚ ਇੱਕ ਤਾਂ ਆਪਾਂ ਚੋਕਰ ਵਰਤਣਾ ਹਨਾ,
ਚੋਕਰ ਹੋ ਗਿਆ ਜੀ, ਖਲ ਹੋ ਗਈ, ਮੱਕੀ
ਸਰੋਂ ਦੀ ਖਲ ਹੋ ਗਈ, ਮੱਕੀ ਹੋ ਗਈ, ਸਰੋਂ ਹੋ ਗਈ ਤੇ ਕਣਕ ਦਾਣਾ ਹੋ ਗਿਆ ਤੇ ਬੜੇਵੇਂ ਹੋ ਗਏ, ਸੋਇਆਬੀਨ ਦੀ ਚੂਰੀ ਹੋ ਗਈ ਤੇ ਛੋਲਿਆਂ ਦਾ ਛਿਲਕਾ,
ਤੇ ਕਣਕ ਬੜੇਵੇਂ ਤੇ ਸੋਇਆਬੀਨ ਦੀ ਚੂਰੀ ਹੋ ਗਈ ਤੇ ਨਾਲ ਨਾਲ ਲੇਵੇ ਤੋਂ ਜਿਹੜੇ ਪਾਊਡਰ ਪੂਡਰ ਪਾਉਂਦੇ ਆ ਜੋ ਸਾਡਾ ਆਪਦਾ ਫਾਰਮੂਲਾ ਦੁੱਧ ਵਧਾਉਣ ਤੋਂ।
ਉਹ ਉਹ ਫਾਰਮੂਲਾ ਹੁੰਦਾ, ਉਹ ਤੁਸੀਂ ਪਾ ਕੇ ਦਿਓਗੇ।
ਹਾਂਜੀ ਹਾਂ,
ਠੀਕ ਹੈ ਜੀ। ਤੇ ਨੰਬਰ ਬਾਈ ਦਾ ਔਨ ਸਕਰੀਨ ਆ, ਚੱਲੀ ਜਾਂਦਾ ਜੀ। ਬਾਕੀ ਦਾ ਆਹ ਦੇਖੋ ਚੱਲੀ ਜਾਂਦਾ ਕੰਮ ਲੋਡਿੰਗ ਦਾ ਵੀ, ਦਿਖਾ ਦਈਏ ਤੁਹਾਨੂੰ।
ਉਹ ਜਾਣੀ ਅੱਜ ਜਾਣੀ ਬੁ- ਬੁੱਗਰਾਂ ਬੁੱਗਰਾਂ ਭੇਜਣੀ ਬਾਈ,
ਅੱਛਾ, ਕਿੱਥੇ ਭੇਜਣੀ ਬਾਈ?
ਬੁੱਗਰੀ ਜਾਣੀ ਬੁੱਗਰੀ।
ਬੁੱਗਰੀ, ਓਕੇ। ਇਹ ਨੇੜੇ ਆ ਨਾ ਪਿੰਡ ਦੇ ਪੈ ਜਾਂਦਾ, ਤੇ ਜਰੂਰ ਬਾਈ ਨਾਲ ਕਰਿਓ ਸੰਪਰਕ।
ਹਾਂਜੀ ਹਾਂ, ਨੇੜੇ ਹੈ ਬੁੱਗਰੀ, ਸੰਨਾ ਸੁੰਨਾ ਇੱਧਰ ਸਾਰੇ ਜਾਂਦੇ ਆ ਬਈ ਬਹੁਤ ਤਰ੍ਹਾਂ।
ਅੱਛਾ, ਸੰਨਾ ਏਰੀਆ ਸਾਰਾ ਆਪਣੇ ਕੋਲ ਹੈਗਾ ਤੇ ਚੰਗਾ ਬਾਈ ਦਾ ਕੰਮ ਰੁੜਿਆ ਵਾ, ਤੇ ਬਾਕੀ ਤੁਸੀਂ ਰੋੜਨਾਗਾ, ਤੁਹਾਨੂੰ ਪਿਓਰਟੀ ਜਮਾ ਮਿਲਣੀ ਆ ਇੱਥੋਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਕੰਪਰੋਮਾਈਜ਼ ਹੋਵੇ ਕੁਆਲਿਟੀ ਦੇ ਵਿੱਚ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।